ਮਨਪ੍ਰੀਤ ਇਆਲੀ ਸੱਤ ਮੈਂਬਰੀ ਕਮੇਟੀ ਦੀ ਬੈਠਕ 'ਚ ਜਾਣ ਤੋਂ ਪਹਿਲਾਂ ਵੀ ਤੇ ਬੈਠਕ ਦੇ ਦਰਮਿਆਨ ਵੀ ਕਹਿੰਦੇ ਉਹਨਾਂ ਨੇ ਮੁੱਦਾ ਖੜਾ ਕਰ ਦਿੱਤਾ ਕਿ ਭਾਈ ਦੱਸੋ ਕਰਨਾ ਕੀ ਆ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਕਹਿੰਦੇ ਤੁਸੀਂ ਸਹੀ ਨਹੀਂ ਕੀਤਾ, ਮੈਂ ਇਹਦਾ ਵਿਰੋਧ ਕਰਦਾ। ਉਹਨਾਂ ਨੇ ਸਪਸ਼ਟ ਕਿਹਾ ਕਿ ਹਰਪ੍ਰੀਤ ਸਿੰਘ ਨੂੰ ਹਟਾਉਣਾ ਸਹੀ ਫੈਸਲਾ ਨਹੀਂ ਸੀ ਸ਼੍ਰੋਮਣੀ ਕਮੇਟੀ ਦਾ। ਉਹ ਕਹਿੰਦੇ ਜਦੋਂ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿ ਕੇ ਗਏ ਨੇ ਕਿ ਤੁਹਾਡਾ ਅਧਿਕਾਰ ਖੇਤਰ ਹੀ ਨਹੀਂਗਾ, ਇਹ ਅਧਿਕਾਰ ਖੇਤਰ ਸ਼੍ਰੀ ਅਕਾਲ ਤਖਤ ਸਾਹਿਬ ਦਾ, ਸਿੰਘ ਸਾਹਿਬਾਨ ਦਾ, ਉਹਨਾਂ ਨੇ ਦੇਖਣਾ ਹੈ, ਤੇ ਜੋ ਇਹ ਵੀ ਕਹਿ ਕੇ ਗਏ ਨੇ ਲੋੜ ਨਹੀਂ, ਫਿਰ ਪ੍ਰਕਿਰਿਆ ਕਿਵੇਂ ਵਾਪਰੀ, ਕਿਵੇਂ ਹੋਇਆ? ਕਹਿੰਦੇ ਮੈਂ ਇਹਦਾ ਵਿਰੋਧ ਕਰਦਾ ਕਿ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਬਾਰੇ ਨਿਯਮ ਬਣਾਉਣ ਦੀ ਮੰਗ ਪੁਰਜੋਰ ਹੋ ਰਹੀ ਹੈ ਤੇ ਕੁਝ ਸੰਸਥਾਵਾਂ ਇਸ ਦੇ ਉੱਤੇ ਜਿਨ੍ਹਾਂ ਨੇ ਪਹਿਲਾਂ ਵੀ ਪਹਿਲ ਕਦਮੀ ਕੀਤੀ ਹੈ, ਮੁੜ ਪਹਿਲ ਕਦਮੀ ਕਰ ਰਹੀਆਂ ਨੇ। ਕਹਿੰਦੇ ਜੀ ਗਿਆਨੀ ਹਰਪ੍ਰੀਤ ਸਿੰਘ ਦੇ ਹਟਾਉਣ ਤੋਂ ਬਾਅਦ ਉਹਨਾਂ ਦੀ ਨਿਯੁਕਤੀ ਔਰ ਸੇਵਾ ਮੁਕਤੀ ਦਾ ਵਿਧੀ ਵਿਧਾਨ ਬਣਾਉਣ ਦੇ ਉੱਤੇ ਸਿੱਖ ਜਗਤ ਦੇ ਵਿੱਚ, ਸਿੱਖ ਸੰਸਥਾਵਾਂ ਦੇ ਵਿੱਚ, ਸੁਹਿਰਦ ਧਿਰਾਂ ਦੇ ਵਿੱਚ, ਪੰਥਕ ਧਿਰਾਂ ਦੇ ਵਿੱਚ ਇਹ ਚਰਚਾ ਜ਼ੋਰ ਫੜ ਰਹੀ ਹੈ ਕਿ ਵੀ ਇਹਦਾ ਕੋਈ ਨਿਯਮ ਬਣਾਓ।